ਹਾਂਜੀ, ਉਹ ਜਦੋਂ ਇਹਨਾਂ ਨੇ ਇਹ ਧਨ ਭੂਮ ਕਰਕੇ ਜਦੋਂ ਇਹਨਾਂ ਦੀ ਜਾਇਦਾਦਾਂ ਵੱਧ ਗਈਆਂ, ਉਹਦੇ ਕਰਕੇ ਵੈਰ ਵਿਰੋਧ ਵੀ ਵੱਧ ਗਏ ਭਾਈ ਉਹਨਾਂ ਦੇ।
ਹਾਂ, ਇੱਕ ਇਹ ਸੁਭਾਵਿਕ ਪ੍ਰਵਿਰਤੀ ਵੀ ਹੈ। ਇਹ ਸਾਡੇ ਜਿਹੜੇ ਵਖਰੇਵੇਂ ਆ, ਅਸਲ ਦੇ ਵਿੱਚ ਉੱਥੋਂ ਸ਼ੁਰੂ ਹੁੰਦੇ ਆ ਜਿੱਥੋਂ ਜਾਇਦਾਦਾਂ ਦਾ ਰੌਲਾ ਪੈਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ।
ਤੇ ਉਹ ਜਿਹੜਾ ਉਹ ਚੱਕਰ ਇਹ ਹੈ ਨਾ ਜੀ, ਉਹ ਮਤਲਬ ਜਿਹਦੇ ਉਹਦੇ ਵਿੱਚ ਵੀ ਮਤਲਬ ਕਿ ਜਿਹੜਾ ਮੈਂ ਉਹਨੇ ਜਿਹੜੇ ਸ਼ਬਦ ਕਹਿ ਰਿਹਾ, ਉਹਦੇ ਵਿੱਚ ਜੱਟ ਭਾਰੂ ਨੇਗੇ।
ਅੱਛਾ ਜੀ।
ਹਾਂਜੀ, ਜਿਹੜੇ ਜੱਟ ਹੈ, ਜੱਟ ਜ਼ਮੀਨ ਨਾਲ ਜੁੜੇ ਹੁੰਦੇ।
ਅੱਛਾ ਉਹ ਓਕੇ। ਅੱਛਾ, ਆਹ ਵੀ ਗੱਲ ਆ, ਜਿਵੇਂ ਸ਼੍ਰੋਮਣੀ ਅਕਾਲੀ ਦਲ ਚ ਅਸੀਂ ਦੇਖਦੇ ਜੱਟ ਭਾਰੂ ਹੈ, ਤੇ ਉੱਥੇ ਵੀ ਇਹੀ ਪੋਜੀਸ਼ਨ ਹੈ।
ਉਹੀ ਚੀਜ਼ ਹੈ।
ਠੀਕ ਹੈ ਜੀ, ਠੀਕ ਹੈ। ਚਲੋ ਮਤਲਬ ਸਾਡੇ ਜੱਟਾਂ ਦਾ ਹੁਣ ਫਿਰ ਇਹ ਤਾਂ ਹੈ ਹੀ ਹੈ, ਪ੍ਰਭਾਵ ਜਿਹੜਾ ਜੱਟ ਤੇ ਮੈਨੂੰ ਲੱਗਦਾ ਬਹੁਤ ਸਾਰੇ ਹੋਰ ਵੀ ਚੀਜ਼ਾਂ ਦੇ ਵਿੱਚ
ਉਹ ਜਿਹੜੀ ਚੀਜ਼ ਉਹਦੇ ਨਾਲ ਨਾ ਜੀ ਉਹਨਾਂ ਨੂੰ ਜ਼ਮੀਨ ਜ਼ਿਆਦਾ ਪਿਆਰੀ ਹੋ ਜਾਂਦੀ ਹੈ, ਫਿਰ ਜਿਹੜਾ ਪੰਥ ਹੈ ਜਾਂ ਜਿਹੜਾ ਜਿਹੜਾ ਮਿਸ਼ਨ ਨੂੰ ਲੈ ਕੇ ਚੱਲੇ ਹੈਗੇ ਆ, ਉਹ ਫਿਰ ਪਿੱਛੇ ਪਛੜ ਜਾਂਦਾ ਹੈ।
ਮਿਸ਼ਨ ਕਿਤੇ ਨਾ ਕਿਤੇ ਪਛੜ ਵੀ ਜਾਂਦਾ ਇੱਦਾਂ ਦੇ, ਕਿਉਂਕਿ ਬਾਹੂਬਲ ਹੋਣਾ ਇੱਕ ਤੁਹਾਡਾ ਰੁਤਬਾ ਹੋਣਾ ਇੱਕ ਅਲੱਗ ਚੀਜ਼ ਆ, ਲੇਕਿਨ ਨਾਲ ਦੀ ਨਾਲ ਜਿਹੜੀ ਸਾਡੀ ਅਧਿਆਤਮਿਕ ਤੇ ਧਾਰਮਿਕ ਵਿਰਾਸਤ ਹੈ ਉਹਨੂੰ ਸੰਭਲਾ, ਸਾਡੀਆਂ ਪਰੰਪਰਾਵਾਂ ਜਿਹੜੀਆਂ ਉਹ ਜਿਹੜੀਆਂ ਸਾਨੂੰ ਗੁਰੂ ਤੋਂ ਮਿਲਦੀ ਜਿਹੜੀ ਸਿੱਖਿਆ ਮਿਲਦੀ ਜੀਵਨ ਜਾਂਚ, ਉਹ ਵੀ ਉਹ।
ਹਾਂ, ਉਹ ਖਤਮ ਹੋ ਗਈ ਹੈ ਹੁਣ।